YouTube ਦੇ ਉੱਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਹੁਤ ਵਧੀਆ ਜੀ। ਤੇ ਮੌਸਮ ਦੇਖ ਲਓ ਜੀ ਹਨਾ, ਰੱਬ ਦਾ ਵੀ ਪਤਾ ਨਹੀਂ ਲੱਗਦਾ। ਹੁਣ ਆਪਣੀ ਜਿਹੜੀ ਫਸਲ ਹੈ ਬੀਜ ਲਈ ਤੇ ਪੰਜ ਕੁ ਪਰਸੈਂਟ ਜਿਹੜੀਆਂ ਕਣਕਾਂ ਹਨਾ ਤਕਰੀਬਨ ਨਿਕਲ ਚੁੱਕੀਆਂ ਨੇਗੀਆਂ ਤੇ ਪਚਾਨਵੇਂ ਪਰਸੈਂਟ ਕਣਕਾਂ ਜਿਹੜੀਆਂ ਹਜੇ ਖੇਤ ਦੇ ਵਿੱਚ ਹੀ ਖੜੀਆਂ ਨੇਗੀਆਂ। ਤੇ ਰੱਬ ਤੇ ਐਂ ਲੱਗਦਾ ਵੀ ਰੱਬਾ ਮਿਹਰ ਕਰੀਂ ਹਨਾ, ਬਹੁਤ ਡਰਾਇਆ ਦਿਲ ਐਂ ਕਰੀ ਜਾਂਦਾ ਜਦੋਂ ਚੜ੍ਹ ਕੇ ਆ ਜਾਂਦਾ ਵੀ ਰੱਬਾ ਜਾਂ ਤਾਂ ਸਿੱਧਾ ਮੀਂਹ ਪਾ ਦੀਂ ਜਾਂ ਫਿਰ, ਕਿਉਂਕਿ ਜਦੋਂ ਕਣਕ ਮੁੱਲ ਲੈਣੀ ਪੈਂਦੀ ਹੈ ਨਾ ਉਦੋਂ ਪਤਾ ਲੱਗਦਾ ਵੀ ਮੁੱਲ ਕੋਈ ਨਹੀਂ ਦਿੰਦਾ। ਤੇ ਮਿਹਨਤ ਹਨਾ, ਹੁਣ ਤਾਂ ਆਪ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਏ ਨੂੰ ਆਪਾਂ ਵਾਹਣ ਵੀ ਠੇਕੇ ਤੇ ਲਏ ਨੇਗੇ ਤੇ ਬਹੁਤ ਔਖਾ ਹੈਗਾ। ਪਰਮਾਤਮਾ ਕੀ ਕਰਦੇ ਫਿਰਦੇ ਬੇਟਾ? ਵੀ ਪਰਮਾਤਮਾ ਨਾ ਸਭ ਨੂੰ ਸੁਮੱਤ ਬਖਸ਼ੇ, ਸਭ ਦੀਆਂ ਕਣਕਾਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਅੱਜ ਆਪਾਂ ਲਾਈਵ ਹੋਏ ਹਾਂ ਜੀ YouTube ਤੋਂ ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਵੀ ਆਪਣੇ ਪੇਜ ਨੂੰ ਲਾਈਕ, ਸ਼ੇਅਰ ਤੇ ਫੋਲੋ ਜ਼ਰੂਰ ਕਰਿਆ ਕਰੋ ਜੀ। ਦੇਖੋ ਬੱਦਲ ਨਾ ਹਜੇ ਵੀ ਗੜਕੀ ਜਾਂਦਾ, ਤੁਹਾਨੂੰ ਉੱਪਰੋਂ ਦਿਖਾਉਣੇ ਆ। ਦੇਖੋ ਪੂਰਾ ਆਏ ਬਣਿਆ ਪਿਆ ਗਾ ਮੌਸਮ, ਬੁਰਾ ਹਾਲ ਹੈ, ਦੇਖ ਦੇਖ ਕੇ ਡਰ ਜਿਹਾ ਲੱਗੀ ਜਾਂਦਾ। ਪਤਾ ਨਹੀਂ ਬੇਟਾ, ਇੱਧਰ ਖੇਤ 'ਚ ਗਈ ਸੀ, ਉਹ ਚੱਕ ਕੇ ਲੈ ਗਿਆ ਸੀ ਕੋਈ। ਉਧਰ ਤਾਂ ਚੜਿਆ ਨਹੀਂ ਨਾ ਜਾਂਦਾ। ਦੇਖੋ ਉਧਰੋਂ ਪੱਤੇ ਤੁਹਾਨੂੰ ਦਿਖਾਉਣੇ ਦੇ ਕਿਵੇਂ ਆਉਂਦੀ ਆ ਹਵਾ, ਤੇਜ਼ ਚੱਲ ਰਹੀ ਐ ਇੰਨੀ। ਤੁਹਾਨੂੰ ਬੈਕ ਕੈਮਰਾ ਕਰਕੇ ਕਣਕਾਂ ਦਾ ਹਾਲ ਦਿਖਾਉਣੇ ਆ ਜੀ। ਦੇਖ ਲਓ ਇੱਧਰ ਪੱਤੇ ਕਿਵੇਂ ਉੱਡਦੇ ਫਿਰਦੇ ਆ। ਕਹਿੰਦੇ ਵੀ ਬਰਨਾਲੇ ਦੇ ਵਿੱਚ ਤਾਂ ਗੜੇ ਆ ਜਿਹੜੇ ਪੈ ਚੁੱਕੇ ਆ ਤੇ ਆਪਣੇ ਹਜੇ ਭਈ ਬਚਤ ਹੈਗੀ ਨਾ, ਪਰਮਾਤਮਾ ਦੀ ਮਿਹਰ ਹੈ। ਤੇ ਸਾਰੇ ਜਣੇ ਮਿਲ ਕੇ ਅਰਦਾਸ ਕਰਦੇ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਸਭ ਦੀਆਂ ਕਣਕਾਂ ਜਿਹੜੀਆਂ ਹਰੀਆਂ ਭਰੀਆਂ ਕਰ ਸੁੱਖ ਸੁਰੱਖਿਅਤ ਨਾਲ ਹਨਾ ਘਰੇ ਜਾਣ। ਪਰਮਾਤਮਾ ਜਿਵੇਂ ਵੀ ਮਿਹਨਤ ਸਭ ਦੀ ਪੱਲੇ ਪਾਈ, ਕਿਸੇ ਦਾ ਵੀ ਨੁਕਸਾਨ ਨਾ ਦਾਤਿਆ ਕਰੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।